ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਇੱਥੇ ਹੋ ਗਿਆ ਜੀ ਆਥਣ ਵੇਲੇ ਦਾ ਟਾਈਮ, ਆਪਾਂ ਲੱਗੇ ਹਾਂ ਰੋਟੀ ਲਾਉਣ ਤੇ ਅੱਜ ਆਪਾਂ ਰੋਟੀ ਜਿਹੜੀ ਆ ਬਾਹਰ ਚੁੱਲ੍ਹੇ ਤੇ ਬਣਾ ਰਹੇ ਆਂਗੇ। ਤੇ ਇਹਦੇ ਦੋ ਕਾਰਨ ਹੈ, ਇੱਕ ਤਾਂ ਵੀ ਗੈਸ ਸਿਲੰਡਰ ਦਾ ਹਨਾ ਰੇਟ ਬਹੁਤ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ, ਕਦੇ ਅੱਠ ਸੌ, ਕਦੇ ਸਾਢੇ ਅੱਠ ਸੌ, ਕਦੇ ਨੌ ਸੌ, ਕਦੇ ਸਾਢੇ ਨੌ ਸੌ ਦਾ ਇੱਦਾਂ ਦੇ ਕੇ ਜਾਂਦੇ ਨੇ, ਸਮਝ ਲਓ ਵੀ ਹਜ਼ਾਰ ਰੁਪਏ ਖਰਚ ਹੋ ਜਾਂਦਾ। ਤੇ ਦੂਸਰਾ ਕਾਰਨ ਅੰਦਰ ਗਰਮੀ ਬਹੁਤ ਹੁੰਦੀ ਹੈ ਰਸੋਈ ਦੇ ਵਿੱਚ, ਗਰਮੈਸ਼, ਉਹਦਾ ਕਰਕੇ ਹੁਣ ਬਾਹਰ ਰੋਟੀ ਲਾ ਰਹੇ ਹਾਂ। ਇੱਥੇ ਮੰਮੀ ਵਿਛਾ ਰਹੀ ਸੀ ਬੋਰੀ। ਤੁਸੀਂ ਸੋਚੋਗੇ ਬੋਰੀ ਕਿਉਂ? ਕਿਉਂਕਿ ਆਪਾਂ ਆਟੇ ਵਾਲਾ ਪੜੇਥਣ ਹਨਾ ਤੇ ਚਕਲਾ ਵਗੈਰਾ ਰੱਖਣਾ ਹੁੰਦਾ, ਥੱਲੇ ਮਿੱਟੀ ਲੱਗ ਜਾਂਦੀ ਆ, ਤਾਂ ਕਰਕੇ ਫਿਰ ਬੋਰੀ ਵਿਛਾਈ ਆ ਵੀ ਥੱਲੋਂ ਮਿੱਟੀ ਨਾ ਲੱਗੇ ਕਿਸੇ ਵੀ ਚੀਜ਼ ਨੂੰ। ਤੇ ਡੱਬਾ ਵੀ ਮੈਂ ਰੋਟੀ ਵਾਲਾ ਤੁਸੀਂ ਦੇਖ ਸਕਦੇ ਹੋ ਉੱਧਰ ਪਰੇ ਪੱਥਰ ਦੇ ਉੱਪਰ ਰੱਖਿਆ ਹੋਇਆ ਗਾ ਵੀ ਤਾਂ ਕਿ ਉਹਨੂੰ ਵੀ ਥੱਲੇ ਮਿੱਟੀ ਨਾ ਲੱਗੇ। ਤੇ ਇੱਥੇ ਆਪਣੀ ਅੱਗ ਵੀ ਵਧੀਆ ਮੱਚ ਪਈ ਸੀ ਤੇ ਮੰਮੀ ਲੱਗ ਗਈ ਸੀ ਰੋਟੀ ਵੇਲਣ। ਤੇ ਪਹਿਲਾਂ ਮੰਮੀ ਕੁੱਤਿਆਂ ਦੀ ਰੋਟੀਆਂ ਵੇਲ ਰਹੇ ਸੀ ਤੇ ਹਮੇਸ਼ਾ ਨਾ ਸਾਡੀ ਆਦਤ ਆ, ਅਸੀਂ ਹਮੇਸ਼ਾ ਪਹਿਲਾਂ ਕੁੱਤਿਆਂ ਦੀ ਰੋਟੀ ਹੀ ਲਾਉਂਦੇ ਹਾਂ, ਉਸ ਤੋਂ ਬਾਅਦ ਜਿਹੜੀ ਘਰ ਦੀਆਂ ਰੋਟੀਆਂ ਬਣਾਉਂਦੇ ਹਾਂ। ਤੇ ਬਾਕੀ ਦੂਜਾ ਇਹ ਵੀ ਸੀ, ਮੰਮੀ ਨੂੰ ਮੈਂ ਆਖਿਆ, ਮੈਂ ਕਿਹਾ ਵੀ ਨਾ ਹਲੇ ਥੱਲੇ ਕੋਲੇ ਨਹੀਂ ਬਣੇ, ਵੀ ਥੱਲੇ ਹਲੇ ਰੋਟੀ ਨਹੀਂ ਰੜਨੀ, ਰੋਟੀ ਹਲੇ ਮੈਂ ਉੱਪਰ ਹੀ ਰਾੜੂੰਗੀ ਇੱਕ ਦੋ ਰੋਟੀਆਂ ਵੀ ਇੰਨੇ ਚਲੋ ਕੋਲੇ ਬਣ ਜਾਣਗੇ, ਫਿਰ ਥੱਲੇ ਰੜ ਜਾਣਗੀਆਂ। ਵੈਸੇ ਜਦੋਂ ਆਪਾਂ ਥੱਲੇ ਰੋਟੀ ਰਾੜਦੇ ਹਾਂ ਨਾ, ਵਧੀਆ ਫੁੱਲ ਫੁੱਲ ਕੇ ਰੋਟੀਆਂ ਲਹਿੰਦੀਆਂ, ਬਹੁਤ ਵਧੀਆ ਲੱਗਦੀਆਂ। ਮੈਨੂੰ ਪਰਸਨਲ ਤੌਰ 'ਤੇ ਚੁੱਲ੍ਹੇ ਦੀ ਰੋਟੀ ਬਹੁਤ ਵਧੀਆ ਲੱਗਦੀ ਹੈ। ਤੁਸੀਂ ਵੀ ਦੱਸਿਓ ਕਮੈਂਟ ਕਰਕੇ, ਤੁਹਾਨੂੰ ਗੈਸ ਚੁੱਲ੍ਹੇ ਦੀ ਰੋਟੀ ਵਧੀਆ ਲੱਗਦੀ ਹੈ ਜਾਂ ਇਹ ਵਾਲੇ ਚੁੱਲ੍ਹੇ ਦੀ ਰੋਟੀ ਵਧੀਆ ਲੱਗਦੀ ਆ। ਤੇ ਬਾਕੀ ਨਾਲ ਨਾਲ ਮੈਂ ਆਪਣੇ ਹਸਬੈਂਡ ਨਾਲ ਗੱਲਾਂ ਕਰ ਰਹੀ ਸੀ, ਉਹ ਹੱਸ ਰਹੇ ਸੀ। ਮੈਨੂੰ ਕਹਿੰਦੇ ਕਹਿੰਦੇ ਦੇਖਿਆ, ਕਹਿੰਦੇ ਲੋਕਾਂ ਤੋਂ ਪਿੰਡਾਂ ਵਾਲੀਆਂ ਲੋਟ ਨਹੀਂ ਆਉਂਦੀਆਂ, ਮੈਂ ਚੰਡੀਗੜ੍ਹ ਵਾਲੀ ਨੂੰ ਚੁੱਲ੍ਹੇ 'ਤੇ ਰੋਟੀ ਲਾਉਣ ਲਾਤਾ, ਕਹਿੰਦੇ ਹੱਸ ਰਹੇ ਸੀ। ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਤਾਂ ਵੈਸੇ ਹੀ ਬਸ ਵੀ ਕਹੀ ਆ ਵੀ ਚਲੋ ਹੈ ਨਾ, ਜਿਹੜਾ ਗੈਸ ਸਿਲੰਡਰ ਸਾਡਾ ਇੱਕ ਮਹੀਨਾ ਚੱਲਦਾ ਜੀ, ਜੇ ਅਸੀਂ ਸਾਰਾ ਕੁਛ ਗੈਸ ਚੁੱਲ੍ਹੇ 'ਤੇ ਕਰਦੇ ਹਾਂ, ਇੱਕ ਮਹੀਨਾ ਸਾਡਾ ਸਿਲੰਡਰ ਚੱਲਦਾ। ਮੈਂ ਕਿਹਾ ਚਲੋ ਘੱਟ ਤੋਂ ਘੱਟ ਮੈਂ ਕੋਸ਼ਿਸ਼ ਕਰ ਰਹੀ ਹਾਂ ਵੀ ਦੋ ਮਹੀਨੇ ਤਾਂ ਚੱਲੇ ਹੈ ਨਾ। ਤੇ ਬਾਕੀ ਹੁਣ ਹੌਲੀ ਹੌਲੀ ਆਪਾਂ ਗੋਬਰ ਗੈਸ ਵੀ ਲਵਾਉਣਾ ਗਾ, ਹਲੇ ਥੋੜ੍ਹਾ ਜਿਹਾ ਕੁਛ ਪਰਸਨਲ ਕਾਰਨ ਨੇ, ਉਹਦਾ ਕਰਕੇ ਹਲੇ ਆਪਾਂ ਨਹੀਂ ਲਵਾ ਰਹੇ। ਤੇ ਗੋਬਰ ਗੈਸ ਲਵਾ ਲਾਂਗੇ ਤੇ ਫਿਰ ਉਹਦੇ ਨਾਲ ਵੀ ਜਿਹੜੀ ਹੈਗੀ ਕਾਫੀ ਫਰਕ ਪੈ ਜਾਣਾ ਹੈ ਨਾ। ਤੇ ਫਿਰ ਬਸ ਇੱਕ ਅੱਧਾ ਸਿਲੰਡਰ ਹੀ ਆਇਆ ਕਰੂ ਆਪਣਾ ਹੀ ਵਾਲਾ। ਤੇ ਨਹੀਂ ਤਾਂ ਸਮਝ ਲਓ ਮੇਰੀ ਮਾਸੀ ਜੀ ਕੇ ਵੀ ਲਵਾਇਆ ਹੋਇਆ, ਉਹ ਵੀ ਇੱਕ ਅੱਧਾ ਸਿਲੰਡਰ ਭਰਾਉਂਦੇ ਨੇ ਪੂਰੇ ਸਾਲ ਦੇ ਵਿੱਚ, ਤੇ ਬਾਕੀ ਸਾਰਾ ਕੰਮ ਗੋਬਰ ਗੈਸ 'ਤੇ ਕਰਦੇ ਨੇ। ਤੇ ਫਿਰ ਹੁਣ ਮੈਨੂੰ ਵੀ ਐਂ ਆ ਵੀ ਚਲੋ ਚਾਰ ਪੈਸੇ ਇੱਧਰੋਂ ਵੀ ਬਚਣ ਤੇ ਚਲੋ ਦਾਲ ਸਬਜ਼ੀ ਵੀ ਘਰ ਦੀ ਹੋ ਜੇ, ਚਾਰ ਪੈਸੇ ਉੱਧਰੋਂ ਬਚਣ, ਦੁੱਧ ਤਾਂ ਆਪਣਾ ਘਰ ਦਾ ਹੈਗਾ ਹੀ, ਆਟਾ ਵੀ ਘਰ ਦਾ ਹੈਗਾ ਹੀ ਆ। ਬਸ ਇਹ ਕਾਰਨਾਂ ਕਰਕੇ ਵੀ ਕੋਸ਼ਿਸ਼ ਜਾਰੀ ਹੈ ਮੇਰੀ ਵੀ ਮੈਂ ਹਰ ਪਾਸਿਓਂ ਚਾਰ ਪੈਸੇ ਬਚਾਉਣ ਦੀ ਕੋਸ਼ਿਸ਼ ਕਰ ਰਹੀ ਆਂਗੀ, ਤੇ ਵੀ ਤਾਂ ਕਿ ਜਿਹੜਾ ਫਿਰ ਹੋਰ ਦੇਣਾ ਲੈਣਾ ਹੈ ਨਾ ਉਹ ਵੀ ਕਲੀਅਰ ਹੋ ਜੇ ਸਾਡਾ, ਤੇ ਚਲੋ ਵੀ ਸੁਖਾਲੀ ਹੋ ਜੇ ਜ਼ਿੰਦਗੀ ਹੈ ਨਾ। ਫਿਰ ਉਸ ਤੋਂ ਬਾਅਦ ਜ਼ਿੰਦਗੀ 'ਚ ਸਕੂਨ ਹੋਰ ਭਰ ਜਾਂਦਾ ਜਦੋਂ ਆਪਣੀ ਟੈਨਸ਼ਨਾਂ ਹੋਰ ਘੱਟ ਜਾਂਦੀਆਂ ਹੈ ਨਾ। ਟੈਨਸ਼ਨ ਤਾਂ ਵੈਸੇ ਮੈਂ ਇੰਨੀ ਨਹੀਂ ਲੈਂਦੀ ਕਿਉਂਕਿ ਹਮੇਸ਼ਾ ਪਰਮਾਤਮਾ 'ਤੇ ਭਰੋਸਾ ਰੱਖਿਆ, ਗੁਰੂ ਮਹਾਰਾਜ ਜੋ ਕਰਦੇ ਨੇ ਚੰਗੇ ਲਈ ਕਰਦੇ ਨੇ, ਜੋ ਕਰਨਗੇ ਚੰਗੇ ਲਈ ਕਰਨਗੇ।
ਤੇ ਪਰ ਫਿਰ ਵੀ ਇਹ ਹੁੰਦਾ ਵੀ ਹਨਾ ਵੀ ਜਿਹੜਾ ਮਾੜਾ ਮੋਟਾ ਵੀ ਜੋ ਵੀ ਹੈ ਵੀ ਉਹ ਸਾਰਾ ਕਲੀਅਰ ਹੋ ਜੇ। ਸੋ ਇਸ ਕਰਕੇ ਹੁਣ ਮੇਰੇ ਹਸਬੰਡ ਵੀ ਹੱਸਦੇ ਸੀ, ਕਹਿੰਦੇ ਵੀ ਆਪਣੇ ਤੇ ਥੋੜ੍ਹੀਆਂ ਜ਼ਿੰਮੇਵਾਰੀਆਂ ਹੁਣ ਵੱਧ ਗਈਆਂ ਹਰਪ੍ਰੀਤ, ਤੇ ਬਸ ਕੋਸ਼ਿਸ਼ ਕਰੋ ਵੀ ਚਾਰ ਪੈਸੇ ਹਰ ਪਾਸਿਓਂ ਬਚਾਉਣ ਦੀ। ਬਸ ਉਹੀ ਇੱਕ ਮੁਹਿੰਮ ਜਿਹੜੀ ਜਾਰੀ ਆ ਹਨਾ ਆਪਣੀ। ਤੇ ਲਓ ਜੀ, ਇੱਥੇ ਫਟਾਫਟ ਮੰਮੀ ਰੋਟੀਆਂ ਵੀ ਪਾ ਰਹੇ ਨੇ ਤੇ ਮੈਂ ਥੱਲੇ ਨਾ ਰਾੜ ਕੇ ਪਰਲੀ ਸਾਈਡ ਨਾ ਕੁੱਤਿਆਂ ਦੀ ਰੋਟੀਆਂ ਰੱਖੀਆਂ ਹੋਈਆਂ ਮੈਂ ਕਾਗਜ਼ ਦੇ, ਉਹਦੇ ਉੱਤੇ ਮੈਂ ਝਾੜ ਝਾੜ ਕੇ ਡੱਬੇ 'ਚ ਰੱਖ ਰਹੀ ਹੈਗੀ ਵੀ ਤਾਂ ਕਿ ਸੁਆਹ ਜਿਹੀ ਵੀ ਝੜ ਜੇ, ਨਾਲ ਨਾਲ ਰੋਟੀਆਂ ਚੋਪੜ ਰਹੀ ਸੀ ਤੇ ਵੀ ਚਲੋ ਨਾਲ ਨਾਲ ਜਿਹੜੀਆਂ ਰੋਟੀਆਂ ਗਿਣੀਆਂ ਵੀ ਜਾਣਗੀਆਂ ਹਨਾ। ਤੇ ਆਪਾਂ ਆਥਣ ਵੇਲੇ ਨਾ ਦੋ ਰੋਟੀਆਂ ਵੱਧ ਐਕਸਟਰਾ ਲਾਉਣੇ ਆ, ਜਿੰਨੀ ਸਾਰਿਆਂ ਨੇ ਖਾਣੀ ਹੁੰਦੀ ਆ ਉਦੋਂ ਦੋ ਰੋਟੀਆਂ ਐਕਸਟਰਾ ਲਾਈ ਦੀਆਂ ਹਮੇਸ਼ਾ ਵਧਾ ਕੇ, ਤੇ ਕਦੇ ਵੀ ਰੋਟੀ ਸਾਨੂੰ ਪੂਰੀ ਨਹੀਂ ਲਾਉਣੀ ਚਾਹੀਦੀ, ਹਮੇਸ਼ਾ ਵਧਾ ਕੇ ਰੋਟੀ ਲਾਉਣੀ ਚਾਹੀਦੀ ਆ ਹਨਾ। ਤੇ ਇੱਥੇ ਮੰਮੀ ਨੂੰ ਮੈਂ ਕਹਿ ਰਹੀ ਸੀ, ਮੈਂ ਕਿਹਾ ਮੰਮੀ ਹਵਾ ਨਾ ਤੁਸੀਂ ਦੇਖ ਸਕਦੇ ਹੋ, ਹਵਾ ਚੜ੍ਹਨ ਲੱਗ ਗਈ ਸੀ, ਮਤਲਬ ਕਿ ਹਨੇਰੀ ਜਿਹੀ ਆਉਣੀ ਸ਼ੁਰੂ ਹੋ ਗਈ ਸੀ। ਤੇ ਇਹ ਨਾਲ ਹੀ ਨਾ ਸਪੈਦਿਆਂ ਦੇ ਪੱਤੇ ਸੀਗੇ, ਮੈਂ ਜਿਹੜੀਆਂ ਡਾਹਣੀਆਂ ਲਾਈਆਂ ਹੋਈਆਂ ਇਹਨਾਂ ਨੂੰ, ਤੇ ਸਪੈਦਿਆਂ ਦੇ ਪੱਤਿਆਂ ਨੂੰ ਤੁਹਾਨੂੰ ਪਤਾ ਹਨਾ ਤੇਲ ਵਾਂਗੂ ਅੱਗ ਚੜ੍ਹਦੀ ਆ। ਮੈਂ ਮੰਮੀ ਨੂੰ ਹੱਸ ਰਹੀ ਸੀ, ਮੈਂ ਕਿਹਾ ਬੋਰੀ ਪਰੇ ਕਰ ਲਓ, ਕਿਤੇ ਪਤਾ ਚੱਲੇ ਇੱਧਰ ਬੋਰੀ ਨੂੰ ਹੀ ਅੱਗ ਪੈ ਗਈ ਆ, ਤਾਂ ਕਰਕੇ ਉਹਨਾਂ ਨੇ ਬੋਰੀ ਪਰੇ ਕਰੀ। ਤੇ ਹੁਣ ਮੈਂ ਇੱਥੇ ਉੱਠੀ ਸੀ, ਦੋ ਡਾਹਣੀਆਂ ਹੋਰ ਲਾਈਆਂ ਸੀਗੀਆਂ ਪਤਲੀਆਂ ਪਤਲੀਆਂ ਜਿਹੀਆਂ, ਤੇ ਵੀ ਜਿਹੜੀਆਂ ਚੱਲ ਦੋ ਰੋਟੀਆਂ ਰਹਿ ਗਈਆਂ ਉਹ ਚੰਗੀ ਤਰ੍ਹਾਂ ਰੜ ਜਾਣਗੀਆਂ। ਤੇ ਆਪਾਂ ਜ਼ਿਆਦਾ ਬਾਲਣ ਤਾਂ ਨਹੀਂ ਲੱਗਦਾ ਜੀ ਆਪਣਾ, ਆਪਣੇ ਆਥਣ ਵੇਲੇ ਰੋਟੀ ਜ਼ਿਆਦਾ ਨਹੀਂ ਹੁੰਦੀ, ਘੱਟ ਹੀ ਹੁੰਦੀਆਂ ਰੋਟੀਆਂ। ਸਵੇਰੇ ਵੇਲੇ ਜ਼ਰੂਰ ਹੁੰਦੀਆਂ ਜ਼ਿਆਦਾ ਰੋਟੀਆਂ ਹਨਾ। ਸਵੇਰੇ ਵੇਲੇ ਤਾਂ ਇਹ ਹੁੰਦਾ ਗਾ ਵੀ ਦੁਪਹਿਰ ਦੀਆਂ ਵੀ ਲਾਉਣੀਆਂ ਤੇ ਸਵੇਰ ਦੀਆਂ ਵੀ ਲਾਉਣੀਆਂ। ਤੇ ਅਸੀਂ ਜੀ ਹਮੇਸ਼ਾ ਦੁਪਹਿਰ ਦੀ ਰੋਟੀ ਸਵੇਰੇ ਲਾ ਲੈਂਦੇ ਹਾਂ। ਜਦੋਂ ਅਸੀਂ ਸ਼ਹਿਰ ਦੇ ਵਿੱਚ ਹੁੰਦੇ ਸੀ ਚੰਡੀਗੜ੍ਹ ਹਨ ਜਾਂ ਮੇਰੇ ਪੇਕੇ ਘਰ, ਤਾਂ ਉੱਥੇ ਤਿੰਨੋਂ ਟਾਈਮ ਰੋਟੀ ਤਾਜ਼ੀ ਬਣਦੀ ਸੀ। ਪਰ ਜਦੋਂ ਦੇ ਹੁਣ ਆਪਾਂ ਪਿੰਡ 'ਚ ਆਏ ਹਾਂ ਤੇ ਹੁਣ ਖਾਸ ਕਰਕੇ ਕਿਉਂਕਿ ਹੁਣ ਪਸ਼ੂਆਂ ਦਾ ਕੰਮ ਧੰਦਾ ਵੀ ਆਪਣਾ ਹੁਣ ਤਾਂ ਚਲੋ ਘਟਾਏ ਹੋਏ ਨੇ, ਪਹਿਲਾਂ ਵਾਧੂ ਹੁੰਦਾ ਸੀ, ਫਿਰ ਉੱਧਰ ਵੀ ਕਰਨਾ ਹੁੰਦਾ ਸੀ ਮੈਂ, ਇਸ ਕਰਕੇ ਫਿਰ ਦੋਨੋਂ ਟਾਈਮ ਇਕੱਠੇ ਲਾਉਂਦੇ ਹਾਂ। ਇੱਥੇ ਜੀ ਹੁਣ ਹੋ ਗਈ ਅਗਲੀ ਸਵੇਰ ਤੇ ਸਵੇਰ ਦੇ ਹੋ ਗਏ ਸੀ ਪੌਣੇ ਇੱਕ ਅੱਠ ਦਾ ਟਾਈਮ ਹੈ ਇੱਥੇ। ਤੇ ਇੱਥੇ ਨਾ ਮੇਰੇ ਇੱਕ ਹੋਰ ਕੰਮ ਧੰਦੇ ਨਿਬੜ ਗਏ ਸੀ ਤੇ ਮੈਂ ਨਾ ਚੁੰਨੀਆਂ ਲਿਆਂਦੀਆਂ ਸੀ। ਤੇ ਕਾਟਨ ਜਿਹੜੇ ਕੱਪੜੇ ਹੁੰਦੇ ਆ ਹਨਾ, ਤੁਹਾਨੂੰ ਪਤਾ ਹੀ ਹੈ ਗਰਮੀ 'ਚ ਜਿੰਨਾ ਸਕੂਨ ਦਿੰਦੇ ਨੇ ਤੇ ਓਨਾ ਹੀ ਇਹਨਾਂ ਦੀ ਸਾਂਭ ਸੰਭਾਲ ਔਖੀ ਹੁੰਦੀ ਆ, ਕਿਉਂਕਿ ਇਹਨਾਂ ਦੇ ਰੰਗ ਫਿੱਟ ਜਾਂਦੇ ਆ। ਤੇ ਇੱਥੇ ਰੰਗ ਨਾ ਫਿੱਟਣ ਉਹਦੇ ਵਾਸਤੇ ਮੈਂ ਇਹ ਤਰਕੀਬ ਕਰ ਰਹੀ ਹਾਂ, ਤੁਹਾਨੂੰ ਵੀ ਦੱਸਦੀ ਹਾਂ। ਮੈਂ ਪਾਣੀ ਲੈਤਾ ਮੈਂ ਥੋੜ੍ਹਾ ਜਿਹਾ, ਉਹਦੇ ਵਿੱਚ ਪਹਿਲਾਂ ਤਾਂ ਮੈਂ ਫਟਕਰੀ ਪਾਈ ਆ, ਮੇਰੇ ਹੱਥ ਤੇ ਜਿਹੜਾ ਪਾਇਆ ਹੋਇਆ ਸੀ ਨਾ ਮੈਂ, ਤੁਸੀਂ ਦੇਖਿਆ ਹੋਣਾ ਪਾਣੀ ਦੇ ਵਿੱਚ ਪਾ ਕੇ ਮੈਂ ਘੋਲ ਰਹੀ ਹਾਂ। ਇਹ ਡੇਢ ਚਮਚ ਮੈਂ ਫਟਕਰੀ ਪਾਈ ਆ। ਫਟਕਰੀ ਨਾ ਮੈਂ ਲੈ ਕੇ ਚੰਗੀ ਤਰ੍ਹਾਂ ਉਹਨੂੰ ਕੁੱਟ ਕੇ ਬੇਲਣੇ ਦੇ ਨਾਲ ਬਰੀਕ ਕਰ ਲਈ। ਤੇ ਹੁਣ ਮੈਂ ਇਹਦੇ ਵਿੱਚ ਪਾਇਆ ਦੋ ਚਮਚ ਨੂਣ, ਠੀਕ ਹੈ ਜੀ। ਤੁਸੀਂ ਸੋਚੋਗੇ ਵੀ ਇਹ ਦੋ ਚੀਜ਼ਾਂ ਮੈਂ ਕਿਉਂ ਪਾਈਆਂ, ਤਾਂ ਕਿ ਜਿਹੜਾ ਕਾਟਨ ਦੇ ਕੱਪੜਿਆਂ ਦਾ ਰੰਗ ਹੁੰਦਾ ਨਾ, ਤੇ ਦੇਖੋ ਪਹਿਲੀ ਵਾਰ ਤਾਂ ਹਲਕਾ ਜਿਹਾ ਰੰਗ ਨਿਕਲਦੀ ਆ ਕੱਪੜਿਆਂ ਦਾ, ਪਰ ਜਦੋਂ ਕਈ ਵਾਰੀ ਹੁੰਦਾ ਨਾ ਬਾਰ-ਬਾਰ ਕੱਪੜੇ ਧੋਂਦੇ ਬਾਰ-ਬਾਰ ਰੰਗ ਨਿਕਲਦਾ, ਤਾਂ ਉਹ ਰੰਗ ਨਾ ਨਿਕਲੇ ਉਹਦੇ ਵਾਸਤੇ ਜਿਹੜਾ ਹੈਗਾ ਪਾਣੀ ਦੇ ਵਿੱਚ ਮੈਂ ਫਿਟਕਰੀ ਤੇ ਨੂਣ ਦੋਨੋਂ ਮਿਲਾ ਕੇ ਚੰਗੀ ਤਰ੍ਹਾਂ ਜਿਹੜੀ ਕਾਟਨ ਦੀਆਂ ਚੁੰਨੀਆਂ ਇਹ ਮੈਂ ਅੱਧਾ ਘੰਟਾ ਵਿੱਚ ਭਿਉਂ ਕੇ ਰੱਖਤੀਆਂ ਸੀ, ਠੀਕ ਹੈ ਜੀ। ਤੇ ਤੁਸੀਂ ਜੇ ਤੁਹਾਡੇ ਕੱਪੜੇ ਜ਼ਿਆਦਾ ਨੇ ਹਨਾ, ਦੇਖੋ ਤੁਸੀਂ ਮੈਂ ਚੰਗੀ ਤਰ੍ਹਾਂ ਖੋਲ੍ਹ ਕੇ ਇਹਨਾਂ ਨੂੰ ਭਿਉਂਤਾ ਚੁੰਨੀਆਂ ਨੂੰ, ਐ ਨਾ ਹੋਵੇ ਵੀ ਤਹਿ ਲੱਗੀ ਹੋਵੇ ਤੁਸੀਂ ਉਵੇਂ ਭਿਉਂ ਦਵੋ, ਨਹੀਂ, ਚੰਗੀ ਤਰ੍ਹਾਂ ਖੋਲ੍ਹ ਕੇ ਇਹਨਾਂ ਨੂੰ ਚੁੰਨੀਆਂ ਨੂੰ ਫੇਰ ਤੁਸੀਂ ਪਾਣੀ ਦੇ ਵਿੱਚ ਇਹਨਾਂ ਨੂੰ ਭਿਉਂ ਕੇ ਅੱਧਾ ਘੰਟਾ ਰੱਖ ਦੇਣਾ।
ਠੀਕ ਹੈ ਜੀ। ਤੇ ਲਓ ਜੀ, ਮੈਂ ਇੱਥੇ ਚੰਗੀ ਤਰ੍ਹਾਂ ਜਿਹੜਾ ਚੁੰਨੀ ਨੂੰ ਕਝੱਲ ਰਹੀ ਸੀ ਵੀ ਤਾਂ ਕਿ ਉਹਦਾ ਕੋਨਾ ਕੋਨਾ ਜਿਹੜਾ ਪਾਣੀ ਨੂੰ ਚੰਗੀ ਤਰ੍ਹਾਂ ਗਿੱਲਾ ਹੋ ਜੇ। ਤੇ ਸਾਰੀਆਂ ਚੁੰਨੀਆਂ ਇਦਾਂ ਹੀ ਮੈਂ ਖੋਲ ਖੋਲ ਕੇ ਚੰਗੀ ਤਰ੍ਹਾਂ ਜਿਹੜੀਆਂ ਭਿਉਂ ਦਿੱਤੀਆਂ। ਤੇ ਤੁਸੀਂ ਸੋਚ ਰਹੇ ਹੋਵੋਗੇ ਜਿਹੜੀ ਪਹਿਲੀ ਚੁੰਨੀ ਪਾਈ ਆ ਉਹਦਾ ਨੀਲਾ ਰੰਗ ਹੈ ਵੀ ਇਹਨਾਂ ਨੂੰ ਨਾ ਚੜ੍ਹ ਜੇ, ਪਰ ਨਹੀਂ ਜੀ, ਫਿਟਕਰੀ ਤੇ ਨੂਣ ਪਾਇਆ ਆਪਾਂ, ਰੰਗ ਕਿਸੇ ਚੀਜ਼ ਨੂੰ ਨਹੀਂ ਚੜੂਗਾ, ਤੁਸੀਂ ਦੇਖ ਲਿਓ। ਤੇ ਮੈਂ ਤਿੰਨੋਂ ਚੁੰਨੀਆਂ ਇੱਥੇ ਇਕੱਠੀਆਂ ਭਿਉਂਤੀਆਂ ਸੀ। ਤੇ ਇਹਨਾਂ ਦਾ ਤਾਂ ਵੈਸੇ ਰੰਗ ਇੰਨਾ ਨਿਕਲਿਆ ਵੀ ਨਹੀਂ, ਨੀਲੀ ਦਾ ਹਲਕਾ ਜ਼ਰੂਰ ਰੰਗ ਨਿਕਲਿਆ ਸੀ, ਕਿਉਂਕਿ ਤੁਹਾਨੂੰ ਪਤਾ ਨੀਲਾ ਹੋ ਗਿਆ, ਸਰਦਈ ਹੋ ਗਿਆ, ਇਹ ਹਨਾ ਪਹਿਲਾਂ ਇਹਨਾਂ ਦੇ ਸੋਈ ਜਿਹੀ ਜ਼ਰੂਰ ਨਿਕਲਦੀ ਆ ਕੇਰਾਂ ਤਾਂ, ਤੇ ਦੁਬਾਰਾ ਨਾ ਨਿਕਲੇ, ਰੰਗ ਨਾ ਫਿੱਟੇ। ਜਿਹੜੀ ਮੇਰੀ ਆ ਹਰੀ ਚੁੰਨੀ ਮੇਰੇ ਉੱਤੇ ਲੈਤੀ ਹੋਈ ਆ, ਤੁਸੀਂ ਦੇਖ ਸਕਦੇ ਹੋ, ਇਹਦਾ ਰੰਗ ਵੀ ਉਦਾਂ ਦਾ ਉਦਾਂ ਹੀ ਪਿਆ, ਮੈਂ ਇਹ ਵੀ ਮੈਂ ਇਦਾਂ ਹੀ ਧੋਤੀ ਸੀ। ਤੇ ਲਓ ਜੀ, ਇੱਥੇ ਮੈਂ ਚੁੰਨੀਆਂ ਜਿਹੜੀਆਂ ਭਿਉਂਤੀਆਂ, ਇੰਨੇ ਕੁ ਪਾਣੀ ਦੇ ਵਿੱਚ ਮੈਂ ਭਿਉਂਤੀਆਂ, ਤੇ ਕਿਉਂਕਿ ਮੇਰੇ ਕੋਲ ਚੁੰਨੀਆਂ ਹਨਾ ਮੈਂ ਤਿੰਨ ਹੀ ਭਿਉਣੀਆਂ ਸੀ। ਜੇ ਤੁਹਾਡੇ ਕੱਪੜੇ ਜ਼ਿਆਦਾ ਹੋਣ ਤਾਂ ਤੁਸੀਂ ਜ਼ਿਆਦਾ ਪਾਣੀ ਲੈਣਾ, ਫਿਰ ਫਿਟਕਰੀ ਤੇ ਨੂਣ ਵੀ ਜ਼ਿਆਦਾ ਪਊਗਾ, ਪਰ ਮੇਰੇ ਕੋਲੇ ਜ਼ਿਆਦਾ ਜਾਣੀ ਕੱਪੜੇ ਹੈ ਨਹੀਂ ਸੀ, ਤਾਂ ਕਰਕੇ ਮੈਂ ਇੰਨਾ ਕੁ ਪਾਣੀ ਪਾ ਕੇ ਤੇ ਡੇਢ ਚਮਚ ਫਿਟਕਰੀ ਤੇ ਦੋ ਚਮਚ ਨੂਣ ਪਾਇਆ। ਤੇ ਲਓ ਜੀ, ਇੱਥੇ ਹੁਣ ਮੈਂ ਅੱਧੇ ਘੰਟੇ ਬਾਅਦ ਚੰਗੀ ਤਰ੍ਹਾਂ ਇਹਨਾਂ ਨੂੰ ਕਝੱਲ ਕੇ ਜਿਹੜਾ ਹੈਗਾ ਨਾ ਬਾਹਰ ਕੱਢ ਰਹੀ ਹਾਂ। ਤੇ ਜਿਹੜੀਆਂ ਆਹ ਦੋ ਚੁੰਨੀਆਂ, ਇਹਨਾਂ 'ਚ ਰੰਗ ਬਿਲਕੁਲ ਵੀ ਨਹੀਂ ਨਿਕਲਿਆ, ਜਿਹੜੀ ਉਹ ਨੀਲੀ ਜਿਹੀ ਆ ਉਹਦੇ ਵਿੱਚੋਂ ਹਲਕੀ ਜਿਹੀ ਸੋਈ ਨਿਕਲੀ ਆ। ਤੇ ਲਓ ਜੀ, ਹੁਣ ਮੈਂ ਇਹਨਾਂ ਨੂੰ ਇੱਕ ਵਾਰੀ ਤਾਂ ਇੱਥੇ ਪਾਣੀ 'ਚੋਂ ਕਝੱਲਤਾ ਸੀਗਾ, ਠੀਕ ਹੈ ਜੀ। ਤੇ ਹੁਣ ਇੱਥੇ ਮੈਂ ਲੱਗੀ ਹਾਂ ਦੂਜੀ ਵਾਰ ਕਝੱਲਣ ਇਹਨਾਂ ਨੂੰ। ਦੋ ਵਾਰੀ ਪਾਣੀ ਕੱਢਤਾ ਸੀ, ਵੈਸੇ ਸਰਫ ਵਗੈਰਾ ਆਪਾਂ ਕੁਛ ਨਹੀਂ ਪਾਈ ਸੀ, ਤੇ ਨੂਣ ਤੇ ਫਿਟਕਰੀ ਚੰਗੀ ਤਰ੍ਹਾਂ ਨਿਕਲ ਜਾਵੇ ਉਹਦੇ ਵਾਸਤੇ ਮੈਂ ਜ਼ਰੂਰ ਇਹਨਾਂ ਨੂੰ ਦੋ ਵਾਰੀ ਚੰਗੀ ਤਰ੍ਹਾਂ ਪਾਣੀ 'ਚ ਕਝੱਲਿਆ ਗਾ, ਠੀਕ ਹੈ ਜੀ। ਸੋ ਤੁਸੀਂ ਵੀ ਇਹ ਟਰਾਈ ਕਰਕੇ ਜ਼ਰੂਰ ਦੇਖਿਓ, ਇਹਦੇ ਨਾਲ ਕੱਪੜਿਆਂ ਦਾ ਰੰਗ ਬਿਲਕੁਲ ਵੀ ਨਹੀਂ ਫਿੱਟਦਾ ਹੈਗਾ। ਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਪਾਤਾ ਸੀ ਛਾਵੇਂ ਸੁੱਕਣੀਆਂ। ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਿਓ, ਕੋਈ ਵੀ ਰੰਗਦਾਰ ਕੱਪੜਾ ਹੋਵੇ ਉਹਨੂੰ ਧੁੱਪ ਵਿੱਚ ਡਾਇਰੈਕਟ ਨਾ ਪਾਵੋ, ਉਹਨੂੰ ਪੁੱਠਾ ਕਰਕੇ ਪਾਵੋ ਜਾਂ ਤਾਂ ਤੇ ਜਾਂ ਫਿਰ ਉਹਨੂੰ ਛਾਵੇਂ ਸੁਕਾਵੋ। ਅੱਜ ਕੱਲ੍ਹ ਤਾਂ ਗਰਮੀ ਬਹੁਤ ਆ ਹਨਾ, ਹਵਾ ਦੇ ਵਿੱਚ ਹੀ ਕੱਪੜਾ ਸੁੱਕ ਜਾਂਦਾ, ਤਾਂ ਕਰਕੇ ਇੱਥੇ ਮੈਂ ਜਿਹੜਾ ਹਵਾ ਦੇ ਵਿੱਚ ਹੀ ਜਾਣੀ ਛਾਵੇਂ ਜਿਹੀ ਕਰਕੇ ਪਾਤਾ ਇਹਨਾਂ ਨੂੰ ਚੁੰਨੀਆਂ ਨੂੰ। ਮੈਂ ਕਿਹਾ ਵੀ ਚਲੋ ਇੱਥੇ ਸੁੱਕ ਜਾਣਗੀਆਂ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਵੀ ਮੈਂ ਤਹਿ ਲਾ ਕੇ ਚਲੋ ਇਹਨਾਂ ਨੂੰ ਅੰਦਰ ਰੱਖ ਦੂੰਗੀ, ਠੀਕ ਹੈ ਜੀ। ਸੋ ਇਹ ਗੱਲ ਦਾ ਹਮੇਸ਼ਾ ਧਿਆਨ ਰੱਖਿਓ ਵੀ ਧੁੱਪੇ ਨਹੀਂ ਪਾਉਣਾ, ਜੇ ਧੁੱਪੇ ਪਾਉਂਗੇ ਫਿਰ ਰੰਗ ਫਿੱਟੂਗਾ, ਕਿਉਂਕਿ ਧੁੱਪ ਨਾਲ ਰੰਗ ਉੱਡਦਾ ਹੈ ਨਾ ਰੰਗਦਾਰ ਕੱਪੜੇ ਦਾ। ਤੁਸੀਂ ਦੇਖ ਸਕਦੇ ਹੋ ਉਰਲੀ ਚੁੰਨੀ ਕਿੰਨੀ ਸੋਹਣੀ ਆ, ਉਹਦਾ ਰੰਗ ਕਿੰਨਾ ਸੋਹਣਾ, ਮੈਨੂੰ ਬਹੁਤ ਪਸੰਦ ਆਈ। ਉਹ ਸਭ ਤੋਂ ਉਰਲੇ ਪਾਸੇ ਜਿਹੜੀ ਨਾ ਪਿੰਕ ਜਿਹੀ ਲੱਗ ਰਹੀ ਆ, ਉਹਦਾ ਰੰਗ ਮੈਨੂੰ ਬਹੁਤ ਸੋਹਣਾ ਲੱਗਿਆ। ਲਓ ਜੀ, ਇੱਥੇ ਹੋ ਗਿਆ ਦੁਪਹਿਰ ਦਾ ਟਾਈਮ, ਵੱਜ ਗਏ ਸੀ ਸਾਢੇ ਗਿਆਰਾਂ, ਪੌਣੇ ਕੁ ਬਾਰਾਂ, ਹਾਂਜੀ ਪੌਣੇ ਕੁ ਬਾਰਾਂ ਦਾ ਟਾਈਮ ਸੀ। ਤੇ ਅਰਮਾਨ ਮੈਨੂੰ ਕਹਿੰਦਾ ਮੰਮੀ ਭੁੱਖ ਲੱਗੀ ਆ, ਤੇ ਮੈਂ ਨਾ ਇੱਥੇ ਅਰਮਾਨ ਵਾਸਤੇ ਕੁਛ ਇਹਨਾਂ ਨੇ ਕੱਲ੍ਹ ਬਣਾ ਕੇ ਪੀ ਲਿਆ ਸੀ ਬਨਾਨਾ ਸ਼ੇਕ, ਤੇ ਕੁਛ ਅੱਜ ਬਣਾ ਕੇ ਦੇ ਰਹੀ ਹਾਂ। ਵੈਸੇ ਮੈਂ ਆਪਣੇ ਹਸਬੈਂਡ ਤੋਂ ਮੰਗਾਏ ਸੀ ਅੰਬ, ਮੈਂ ਕਿਹਾ ਵੀ ਚੱਲ ਬੱਚਾ ਹਨਾ ਦਿਨੇ ਭੁੱਖ ਲੱਗਦੀ ਹੈ, ਦਿਨ ਵੱਡੇ ਅੱਜ ਕੱਲ੍ਹ, ਵੀ ਸ਼ੇਕ ਵਗੈਰਾ ਬਣਾ ਕੇ ਪੀ ਲੈਂਦਾ ਹਨਾ, ਨਹੀਂ ਬੱਚਾ ਫਿਰ ਦੁਕਾਨ ਨੂੰ ਭੱਜਦਾ। ਤੇ ਲਓ ਜੀ, ਇੱਥੇ ਮੈਂ ਜਿਹੜੇ ਕੇਲੇ ਵੀ ਪਾ ਲਏ ਸੀ ਤੇ ਦੁੱਧ ਵੀ ਨਾ ਮਿਣ ਕੇ ਪਾ ਲਿਆ ਸੀ, ਕਿਉਂਕਿ ਆਪਾਂ ਇਹ ਫਿਰ ਤੁਹਾਨੂੰ ਪਤਾ ਇਹਨੂੰ ਆਪਾਂ ਹਨਾ ਰੱਖ ਨਹੀਂ ਸਕਦੇ, ਫਿਰ ਕਾਲਾਪਨ ਜਿਹਾ ਆ ਜਾਂਦਾ, ਫਿਰ ਇਹਨੂੰ ਪੀਣ ਨੂੰ ਦਿਲ ਨਹੀਂ ਕਰਦਾ। ਇਸ ਕਰਕੇ ਦੁੱਧ ਜਿਹੜਾ ਮੈਂ ਨਾਪ ਕੇ ਮੈਂ ਪਾਇਆ ਗਾ।
ਤੇ ਥੋੜ੍ਹਾ ਜਿਹਾ ਦੁੱਧ ਇੱਥੇ ਮੈਂ ਕੱਢਤਾ ਸੀ, ਕੱਢਿਆ ਤਾਂ ਸੀ, ਜੱਗ ਛੋਟਾ ਸੀ ਤੇ ਜਿਹੜਾ ਹੈਗਾ ਹਨਾ ਸ਼ੇਕ ਜ਼ਿਆਦਾ ਬਣਾ ਰਹੀ ਹਾਂ। ਮੈਨੂੰ ਇਹ ਸੀ ਜਦੋਂ ਮੈਂ ਪੀਸੂੰਗੀ ਕਿਤੇ ਉਬਾਲਾ ਜਿਹਾ ਨਾ ਮਾਰਦੀ। ਤੇ ਲਓ ਜੀ, ਨਾਲ ਹੀ ਮੈਂ ਪਾ ਲਈ ਇੱਥੇ ਚੀਨੀ। ਚੀਨੀ ਮੈਂ ਬਿਲਕੁਲ ਥੋੜ੍ਹੀ ਪਾਈ ਹੈ, ਕਿਉਂਕਿ ਹਨਾ ਕੇਲਿਆਂ ਦੀ ਮਿਠਾਸ ਹੁੰਦੀ ਹੈ, ਦੁੱਧ 'ਚ ਵੀ ਮਿਠਾਸ ਹੁੰਦੀ ਹੈ, ਜ਼ਿਆਦਾ ਮਿੱਠਾ ਜਾਂ ਫਿਰ ਜੀ ਜਾਂ ਕੱਚਾ ਹੋਣ ਲੱਗ ਜਾਂਦਾ, ਤਾਂ ਕਰਕੇ। ਤੇ ਹਲਕਾ ਜਿਹਾ ਤੇ ਵੀ ਪਾਇਆ, ਆਪਾਂ ਜ਼ਿਆਦਾ ਮਿੱਠਾ ਨਹੀਂ ਪਾਇਆ। ਵੈਸੇ ਮੈਂ ਤਾਂ ਬਿਨਾਂ ਮਿੱਠੇ ਤੋਂ ਵੀ ਸ਼ੇਕ ਪੀ ਕੇ ਖੁਸ਼ ਹਾਂ, ਤੇ ਪਰ ਅਰਮਾਨ ਕਰਕੇ ਹਲਕਾ ਜਿਹਾ ਪਾਇਆ ਮੈਂ। ਤੇ ਲਓ ਜੀ, ਹੁਣ ਮੈਂ ਮਿਕਸੀ ਲਾ ਲਈ ਸੀ। ਤੇ ਹੁਣ ਆਪਾਂ, ਵੈਸੇ ਮੇਰੇ ਕੋਲ ਦੂਜੀ ਮਿਕਸੀ ਵੀ ਹੈਗੀ ਆ, ਜਿਹੜੀ ਹਨਾ ਆਪਾਂ ਭਾਂਡੇ ਦੇ ਵਿੱਚ ਵੀ ਕਿਸੇ ਵੀ ਚੀਜ਼ ਨੂੰ ਮਸਾਲਾ ਵੀ ਪੀਸ ਸਕਦੇ ਹਾਂ, ਸ਼ੇਕ ਬਣਾ ਸਕਦੇ ਹਾਂ, ਕੌਫੀ ਬਣਾ ਸਕਦੇ ਹਾਂ, ਪਰ ਉਹਦੀ ਨਾ ਪਲੱਗ ਖਰਾਬ ਹੋ ਗਿਆ। ਉਹ ਮੇਰੀ ਵਿਆਹ ਵੇਲੇ ਦੀ ਆ, ਤੁਸੀਂ ਆ ਮੰਨ ਲਓ ਵੀਹ ਸਾਲ ਪੁਰਾਣੀ ਆ, ਉਹ ਚੱਲਦੀ ਹਲੇ ਵੀ ਆ, ਉਹ ਬਿਲਕੁਲ ਵੀ ਖਰਾਬ ਨਹੀਂ ਹੋਈ, ਇੱਕ ਵਾਰੀ ਵੀ ਉਹ ਠੀਕ ਨਹੀਂ ਕਰਾਈ ਅਸੀਂ। ਤੇ ਇਹ ਮੈਂ ਥੋੜ੍ਹਾ ਟਾਈਮ ਹੀ ਹੋਇਆ ਇਹਨੂੰ ਲੈਤੀ ਨੂੰ। ਤੇ ਲਓ ਜੀ, ਇੱਥੇ ਮੇਰਾ ਸ਼ੇਕ ਵੀ ਬਣ ਕੇ ਰੈਡੀ ਹੋ ਗਿਆ ਤੇ ਇਹਨਾਂ ਨੂੰ ਮੈਂ ਗਲਾਸਾਂ ਦੇ ਵਿੱਚ ਪਾ ਲਿਆ। ਤੇ ਅਰਮਾਨ ਨਾ ਸ਼ੇਕ ਦੇ ਵਿੱਚ ਬਦਾਮ ਪਸੰਦ ਨਹੀਂ ਕਰਦਾ, ਬਦਾਮ ਕਾਜੂ ਨੂੰ ਬਿਲਕੁਲ ਪਸੰਦ ਨਹੀਂ ਹੈਗੇ, ਉਹ ਇਕੱਲਾ ਸ਼ੇਕ ਪੀ ਕੇ ਖੁਸ਼ ਆ। ਪਰ ਮੈਨੂੰ ਸ਼ੇਕ ਦੇ ਵਿੱਚ ਜਿਹੜਾ ਹੈਗਾ ਬਦਾਮ ਬਹੁਤ ਵਧੀਆ ਲੱਗਦੇ ਆ। ਤੇ ਮੈਂ ਇੱਥੇ ਨਾ ਧੋ ਕੇ ਬਦਾਮ ਆਪਣੇ ਵਾਲੇ ਸ਼ੇਕ 'ਚ ਕੱਟ ਲਏ, ਕੁਛ ਆਪਣੇ ਹਸਬੈਂਡ ਦੇ ਸ਼ੇਕ ਦੇ ਵਿੱਚ ਕੱਟਤੇ। ਤੇ ਲਓ ਜੀ, ਨਾਲ ਹੀ ਮੈਂ ਜੱਗ ਵੀ ਧੋਤਾ ਇੱਥੇ, ਠੀਕ ਹੈ ਜੀ। ਤੇ ਮੰਮੀ ਨੂੰ ਮੈਂ ਪਾ ਕੇ ਫੜਾਏ ਸੀਗੀ ਸਟੀਲ ਦੀ ਕੱਪੀ ਦੇ ਵਿੱਚ। ਤੁਸੀਂ ਸੋਚੋ ਕੱਪੀ 'ਚ ਕਿਉਂ? ਕਿਉਂਕਿ ਡਾਕਟਰ ਨੇ ਉਹਨਾਂ ਦਾ ਲਿਕੁਇਡ ਜ਼ਿਆਦਾ ਪੀਣਾ ਮਨਾ ਕੀਤਾ। ਉਹ ਕਹਿੰਦੇ ਵੀ ਫਿਰ ਤੁਸੀਂ ਪਾਣੀ ਓਨਾ ਘੱਟ ਪੀਣਾ, ਤੇ ਉਹਨਾਂ ਨੂੰ ਪਾਣੀ ਬਿਨਾਂ ਉਹ ਕਹਿੰਦੇ ਮੈਨੂੰ ਨਹੀਂ ਸਰਦਾ, ਮੈਨੂੰ ਬਾਕੀ ਚੀਜ਼ ਦਿਓ ਨਾ ਦਿਓ, ਤੇ ਵੀ ਪਾਣੀ ਮੈਨੂੰ ਜ਼ਰੂਰੀ ਆ। ਤੇ ਪਾਣੀ ਵੀ ਡਾਕਟਰ ਨੇ ਉਹਨਾਂ ਨੂੰ ਤਿੰਨ ਗਲਾਸ ਹੀ ਦੱਸਿਆ ਸਾਰੇ ਦਿਨ 'ਚ, ਉਦੋਂ ਵੱਧ ਪੀਣੇ ਨਹੀਂ। ਸੋ ਇਸ ਕਰਕੇ ਉਹ ਲਿਕੁਇਡ ਚੀਜ਼ ਘੱਟ ਪੀਂਦੇ ਆ। ਤੇ ਲਓ ਜੀ, ਇੱਥੇ ਮੈਂ ਆ ਗਈ ਸੀ ਕਮਰੇ ਦੇ ਵਿੱਚ ਤੇ ਮੇਰੇ ਹਸਬੈਂਡ ਵੀ ਪੀ ਰਹੇ ਨੇ ਤੇ ਅਰਮਾਨ ਵੀ ਬੈਠਾ, ਉਹ ਵੀ ਪੀ ਰਿਹਾ, ਨਾਲ ਨਾਲ ਫੋਨ ਤੇ ਲੱਗਿਆ। ਮੈਨੂੰ ਬਹੁਤ ਵਾਰੀ ਕਿਹਾ, ਮੈਂ ਕਿਹਾ ਵੀ ਤੂੰ ਫੋਨ ਤੇ ਨਾ ਲੱਗਿਆ ਕਰ, ਖਾਣ ਪੀਣ ਦੇ ਟਾਈਮ ਨਾ ਧਿਆਨ ਜਿਹੜਾ ਖਾਣ ਪੀਣ 'ਚ ਰੱਖਿਆ ਕਰ। ਤੇ ਨਾਲ ਹੀ ਨਾ ਮੈਂ ਆਪਣੇ ਹਸਬੈਂਡ ਨੂੰ ਐ ਵੀ ਕਹਿ ਰਹੀ ਸੀ, ਮੈਂ ਕਿਹਾ ਵੀ ਤੁਸੀਂ ਬੈਂਕ ਜਾਇਓ ਫਟਾਫਟ, ਕੰਮ ਸੀਗਾ। ਤੇ ਲਓ ਜੀ, ਇੱਥੇ ਮੈਂ ਪੀ ਕੇ ਸ਼ੇਕ ਤੇ ਨਾਲ ਹੀ ਮੈਂ ਕਿਹਾ ਚਲੋ ਗਲਾਸ ਵੀ ਧੋ ਆਵਾਂ, ਟਰੇ ਵੀ ਧੋ ਆਵਾਂ, ਕਿਉਂਕਿ ਨਾਲ ਦੀ ਨਾਲ ਧੋਤੇ ਨੂੰ ਵਧੀਆ, ਨਹੀਂ ਤਾਂ ਸੁੱਕ ਜਿਹੀ ਜਾਂਦਾ ਹਨਾ, ਫਿਰ ਇਹ ਛੇਤੀ ਉਤਰਦਾ ਨਹੀਂ। ਤੇ ਲਓ ਜੀ, ਇੱਥੇ ਮੇਰਾ ਜਿਹੜਾ ਦੁਪਹਿਰ ਤੱਕ ਦਾ ਹੁਣ ਕੰਮ ਧੰਦਾ ਖਤਮ ਹੋ ਗਿਆ ਸੀ। ਹੁਣ ਆਪਾਂ ਕਰ ਰਹੇ ਸੀ।
ਹਾਂਜੀ, ਹੁਣ ਵੱਜ ਗਏ ਨੇ ਰਾਤ ਦੇ ਪੌਣੇ ਅੱਠ, ਪੌਣੇ ਅੱਠ ਦਾ ਟਾਈਮ ਹੈ। ਤੇ ਇੱਧਰ ਸਾਡੇ ਇੱਧਰ ਮੌਸਮ ਬਹੁਤ ਖਰਾਬ ਹੋ ਗਿਆ, ਮੀਂਹ ਵਾਲਾ ਮੌਸਮ ਹੋਇਆ ਪਿਆ, ਮੀਂਹ ਵੀ ਪੈ ਰਿਹਾ, ਹਵਾ ਵੀ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਆ ਤੇ ਬੱਦਲ ਵੀ ਬਹੁਤ ਗਰਜ ਰਹੇ ਨੇ। ਤੁਹਾਨੂੰ ਦਿਖਾਉਂਦੇ ਆ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਕੰਨੀ ਮੌਸਮ ਦਾ ਕੀ ਹਾਲ ਹੈ। ਸਾਡੇ ਤਾਂ ਇੱਧਰ ਦੁਬਾਰਾ ਤਿਆਰੀ ਹੋ ਗਈ ਆ ਮੀਂਹ ਪੈਣ ਦੀ। ਤੇ ਅੱਜ ਇੱਕ ਰਿਸ਼ਤੇਦਾਰਾਂ ਦਾ ਵੀ ਫੋਨ ਆਇਆ ਸੀ, ਉਹ ਵੀ ਦੱਸ ਰਹੇ ਸੀ, ਕਹਿੰਦੇ ਵੀ ਅੱਜ ਵੀ ਆਉਣਾ ਮੀਂਹ, ਕਹਿੰਦੇ ਦੱਸਿਆ ਹੋਇਆ। ਤੇ ਬਾਕੀ ਹੁਣ ਅਸੀਂ ਹਲੇ ਪੈਣ ਦੀ ਤਿਆਰੀ ਕਰਦੇ ਸੀ ਤੇ ਉਦੋਂ ਦੁਬਾਰਾ ਮੰਜੇ ਅਸੀਂ ਵਾਪਸ ਅੰਦਰ ਲਾ ਲਏ, ਮੀਂਹ ਦੀ ਤਿਆਰੀ ਹੋ ਗਈ ਦੁਬਾਰਾ। ਦੇਖੋ ਜੀ ਮੌਸਮ ਦਾ ਕਿੰਨਾ ਬੁਰਾ ਹਾਲ ਆ, ਕਿੰਨੀ ਕਾਲੀ ਘਾਟ ਆ, ਦੇਖੋ ਕਿੰਨਾ ਗਰਜ ਰਹੇ ਨੇ ਬੱਦਲ, ਬਿਜਲੀ ਬਹੁਤ ਚਮਕ ਰਹੀ ਆ।
ਤੇ ਡਰ ਵੀ ਲੱਗਦਾ ਹਨਾ। ਤੇ ਬਾਕੀ ਮੀਂਹ ਹਲੇ ਇੰਨਾ ਕੁ ਸਟਾਰਟ ਹੋਇਆ, ਮੀਂਹ ਜ਼ਿਆਦਾ ਨਹੀਂ ਹਲੇ ਪੈਣ ਲੱਗਿਆ। ਤੇ ਤੁਹਾਨੂੰ ਫੋਨ ਦੇ ਵਿੱਚ ਤਾਂ ਥੋੜਾ ਸੁੱਕਾ ਦਿਖ ਰਹੀ ਹੈ ਹੁਣ ਧਰਤੀ ਹਨਾ, ਪਰ ਊਂ ਮੀਂਹ ਪੈ ਰਿਹਾ, ਪਰ ਜ਼ਿਆਦਾ ਨਹੀਂ ਪੈ ਰਿਹਾ। ਹਵਾ ਵੀ ਬਹੁਤ ਤੇਜ਼ ਆ ਤੇ ਜਦੋਂ ਹਵਾ ਚੱਲਦੀ ਹੈ ਨਾ ਬਹੁਤ ਜ਼ਿਆਦਾ ਤੇਜ਼, ਸਾਨੂੰ ਇਹ ਵਾਲੇ ਸ਼ੈੱਡ ਦਾ ਡਰ ਹੋ ਜਾਂਦਾ ਵੀ ਕਿਤੇ ਹੀ ਨਾ ਉੱਡ ਜੇ। ਤੇ ਫਿਰ ਪਰਮਾਤਮਾ ਅੱਗੇ ਅਰਦਾਸ ਕਰਨ ਲੱਗ ਜਾਂਦੇ ਹਨਾ, ਵਾਹਿਗੁਰੂ ਤੂੰ ਹੀ ਆ ਪਰਮਾਤਮਾ ਸਾਡਾ ਤਾਂ ਗਰੀਬਾਂ ਦਾ, ਤੇ ਗਰੀਬਾਂ ਦਾ ਵਾਹਿਗੁਰੂ ਹੀ ਹੁੰਦਾ ਹਨਾ। ਤੇ ਆਪ ਹੀ ਪਰਮਾਤਮਾ ਨੂੰ ਫਿਕਰ ਹੁੰਦਾ। ਦੇਖੋ ਕਿੰਨੀ ਗਰਜ ਰਹੀ ਹੈ ਬਿਜਲੀ, ਚਮਕ ਰਹੀ ਹੈ, ਦੇਖੋ ਬਹੁਤ ਨਹੀਂ ਡਰਾਵਣਾ ਜਿਹਾ ਲੱਗਦਾ ਜਦੋਂ ਏਦਾਂ ਹਨਾ ਚਮਕਦੀ ਹੈ ਬਿਜਲੀ। ਤੇ ਬਾਕੀ ਅਸੀਂ ਇੱਥੇ ਬੈਠੇ ਆ, ਇੱਧਰ ਮੰਜੇ ਡਾਹੇ ਹੋਏ ਨੇ ਇੱਥੇ, ਆਹ ਜਿਹੜਾ ਆਪਣਾ ਛੋਟਾ ਜਿਹਾ ਬਰਾਂਡਾ ਪਾਇਆ ਹੈ ਨਾ, ਇੱਥੇ ਬੈਠੇ ਆ, ਕਿਉਂਕਿ ਜਦੋਂ ਮੀਂਹ ਆਉਂਦਾ ਫਿਰ ਅਸੀਂ ਬਾਹਰੋਂ ਮੰਜੇ ਲਿਆ ਕੇ ਇੱਥੇ ਡਾਹ ਲੈਂਦੇ ਆ ਹਨਾ, ਕਿਉਂਕਿ ਫਿਰ ਹੋਰ ਤਾਂ ਕਮਰੇ ਦੇ ਅੰਦਰ ਤਾਂ ਗਰਮੀ ਆਉਂਦੀ ਹੈ ਹਨਾ, ਰਾਤ ਨੂੰ ਆਪਾਂ ਏਸੀ ਵਗੈਰਾ ਨਹੀਂ ਚਲਾਉਂਦੇ। ਤੇ ਬਾਕੀ ਹੁਣ ਲਾਈਟ ਵੀ ਹੈ ਨਹੀਂ, ਤੇ ਹੋਰ ਫਿਰ ਆਪਣੇ ਕੋਲ ਜਗ੍ਹਾ ਵੀ ਹੈ ਨਹੀਂ ਪੈਣ ਨੂੰ ਹਨਾ, ਜਾਂ ਬਾਹਰ ਉੱਥੇ ਮੰਜੇ ਡਾਉਣੇ ਹੁੰਦੇ ਅਸੀਂ ਜਾਂ ਫਿਰ ਇੱਥੇ। ਤੇ ਚਲੋ ਪਰਮਾਤਮਾ ਹੀ ਆ ਨਾ ਗਰੀਬਾਂ ਦਾ ਵੀ। ਦੇਖੋ ਕਿੰਨਾ ਚਮਕੀ ਆ ਬਿਜਲੀ ਹਨਾ।
ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।